ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਤੁਹਾਨੂੰ ਗ੍ਰੈਜੂਏਸ਼ਨ ਤੋਂ ਬਾਅਦ ਜਾਂ ਫਿਰ ਕਹਿ ਸਕਦੇ ਹਾਂ ਕਿ ਪਲੱਸ 2 ਤੋਂ ਬਾਅਦ ਤੁਹਾਨੂੰ ਕੀ ਕਰਨਾ ਚਾਹੀਦਾ ਆ, ਜਾਂ ਫਿਰ ਤੁਸੀਂ ਕਿਹੜੇ-ਕਿਹੜੇ ਕੋਰਸ ਕਰ ਸਕਦੇ ਹੋ ਜੇਕਰ ਤੁਸੀਂ ਭਾਰਤ ਵਿੱਚ ਰਹਿ ਕੇ ਜੌਬ ਕਰਨਾ ਚਾਹੁੰਦੇ ਹੋ। ਮੈਂ ਹੁਣ ਕੁਝ ਗੱਲਾਂ ਨੂੰ ਸਾਈਡ ਤੇ ਰੱਖ ਦਿੰਦਾ ਆ। ਜੇਕਰ ਤੁਹਾਡਾ ਕੋਈ ਬਿਜ਼ਨਸ ਹੈਗਾ ਆ, ਤੁਸੀਂ ਇਨ ਫਿਊਚਰ ਬਿਜ਼ਨਸ ਕਰਨਾ ਚਾਹੁੰਦੇ ਹੋ, ਜਾਂ ਫਿਰ ਤੁਸੀਂ ਕੋਈ ਹੋਰ ਪ੍ਰਾਈਵੇਟ EMPLOYMENT ਕਹਿ ਲਓ ਜਾਂ ਫਿਰ ਸੈਲਫ EMPLOYMENT ਦੀ ਗੱਲ ਕਰੀਏ, ਤਾਂ ਉਹਨਾਂ ਚੀਜ਼ਾਂ ਨੂੰ ਮੈਂ ਸਾਈਡ ਤੇ ਰੱਖ ਰਿਹਾ, ਜਾਂ ਫਿਰ ਤੁਸੀਂ ਅਬਰੋਡ ਜਾਣਾ ਆ, ਇਹਨਾਂ ਗੱਲਾਂ ਨੂੰ ਛੱਡ ਕੇ ਜਿਨ੍ਹਾਂ ਗੱਲਾਂ ਦਾ ਮੈਨੂੰ ਪਤਾ ਆ, ਜਿੰਨੀ ਕੁ ਮੈਨੂੰ ਜਾਣਕਾਰੀ ਹੈਗੀ ਆ, ਉਸ ਅਕੋਰਡਿੰਗ ਹੀ ਦੱਸਣ ਜਾ ਰਿਹਾ ਕਿ ਤੁਸੀਂ ਕਿਹੜੇ-ਕਿਹੜੇ ਜਿਹੜੇ ਕੋਰਸ ਹੈਗੇ ਆ ਉਹਨਾਂ ਵਿੱਚ ਦਾਖਲਾ ਲੈ ਸਕਦੇ ਹੋ। ਕਿਉਂਕਿ ਕੁਝ ਦਿਨ ਪਹਿਲਾਂ ਕਿਸੇ ਟੀਚਰ ਨੇ ਆਪਦੇ ਘਰੇ ਮੈਨੂੰ ਬੁਲਾਇਆ ਤੇ ਕਿਹਾ ਕਿ ਮੇਰੇ ਬੱਚੇ ਨੂੰ ਗਾਈਡ ਕਰ ਦੇ, ਤੇ ਮੈਨੂੰ ਫੀਲ ਹੋਇਆ ਕਿ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹਦੇ ਵਿੱਚ ਆਪਾਂ ਡਾਇਰੈਕਟਲੀ ਬੱਚਿਆਂ ਨੂੰ ਗਾਈਡ ਨਹੀਂ ਕਰਦੇ, ਬਟ ਆਪਾਂ ਉਹਦੀ ਕਾਉਂਸਲਿੰਗ ਜ਼ਰੂਰ ਕਰ ਦਿੰਦੇ ਹਾਂ ਕਿ ਤੇਰੇ ਸਾਹਮਣੇ ਆਹ ਚੀਜ਼ਾਂ ਹੈਗੀਆਂ ਨੇ, ਤੂੰ ਦੱਸ ਤੂੰ ਕੀ ਕਰਨਾ ਚਾਹੁੰਦਾ ਆ, ਕਿ ਤੇਰਾ ਇੰਟਰਸਟ ਕਿਹਨਾਂ ਚੀਜ਼ਾਂ ਵਿੱਚ ਹੈਗਾ ਆ। ਹੋਪ ਸੋ ਜਿਹੜੀਆਂ ਗੱਲਾਂ ਮੈਂ ਇਸ ਵੀਡੀਓ ਵਿੱਚ ਦੱਸੂੰਗਾ, ਉਹਨਾਂ ਗੱਲਾਂ ਨੂੰ ਸੁਣਨ ਤੋਂ ਬਾਅਦ ਥੋੜ੍ਹੀ ਬਹੁਤੀ ਸਮਝ ਤਾਂ ਤੁਹਾਡੀ ਵਧੇਗੀ ਹੀ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਤਾਂ ਕਰਨਾ ਹੀ ਹੈ ਤੇ ਆਪਣੇ ਦੋਸਤਾਂ ਤੋਂ ਵੀ ਕਰਵਾਉਣਾ ਹੈ, ਤੇ ਇਸ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਕੋਈ ਵੀ ਤੁਹਾਡਾ ਕੁਐਸਚਨ ਹੋਵੇ ਜਾਂ ਫਿਰ ਵੀਡੀਓ ਬਾਰੇ ਕੋਈ ਵੀ ਵਿਚਾਰ ਹੋਵੇ, ਤੁਸੀਂ ਉਹਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰ ਸਕਦੇ ਹੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦੀ। ਸਭ ਤੋਂ ਪਹਿਲਾਂ ਮੈਂ ਗ੍ਰੈਜੂਏਸ਼ਨ ਦੀ ਗੱਲ ਕਰੂੰਗਾ, ਪਲੱਸ 2 ਵਾਲੀ ਗੱਲ ਆਪਾਂ ਬਾਅਦ ਵਿੱਚ ਕਰਾਂਗੇ, ਕਿਉਂਕਿ ਕਾਫੀ ਸਾਰੇ ਜਿਹੜੇ ਸਾਥੀ ਨੇ, ਆਪਣੇ ਨਾਲ ਜਿਹੜੇ ਜੁੜੇ ਹੋਏ ਸਾਥੀ ਨੇ, ਉਹਨਾਂ ਨੇ ਜਾਂ ਤਾਂ ਗ੍ਰੈਜੂਏਸ਼ਨ ਕੀਤੀ ਹੋਈ ਆ, ਬੀਐਡ ਜਾਂ ਫਿਰ ਈਟੀਟੀ ਦਾ ਕੋਰਸ ਕੀਤਾ ਹੋਇਆ, ਜਾਂ ਤਾਂ ਉਹ ਵਿਚਾਰ ਕਰ ਰਹੇ ਨੇ ਕਿ ਸਾਨੂੰ ਕਰਨਾ ਕੀ ਚਾਹੀਦਾ ਆ, ਕਿਉਂਕਿ ਇਹੋ ਜਿਹੇ ਪ੍ਰਸ਼ਨ ਕਈ ਵਾਰ ਕਮੈਂਟ ਸੈਕਸ਼ਨ ਵਿੱਚ ਦੇਖਣ ਨੂੰ ਮਿਲ ਜਾਂਦੇ ਆ। ਸੋ ਗੱਲ ਕਰ ਲੈਂਦੇ ਆ, ਜੇਕਰ ਕਿਸੇ ਪਰਸਨ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਗ੍ਰੈਜੂਏਸ਼ਨ ਦੇ ਵਿੱਚ ਵੀ ਵੱਖਰੇ ਵੱਖਰੇ ਸਬਜੈਕਟ ਦੇਖਣ ਨੂੰ ਮਿਲ ਸਕਦੇ ਨੇ, ਜਿਵੇਂ ਕਿ ਬੀਏ ਹੋ ਸਕਦੀ ਹੈ, ਬੈਚਲਰ ਆਫ ਆਰਟਸ ਜਿਹਨੂੰ ਕਹਿੰਦੇ ਹੋ, ਬੀਐਸਸੀ ਹੋ ਸਕਦੀ ਹੈ, ਬੀਐਸਸੀ ਦੇ ਵਿੱਚ ਬੀਐਸਸੀ ਆਨਰਸ ਹੋ ਸਕਦੀ ਹੈ, ਜਾਂ ਫਿਰ ਬੱਚੇ ਨੇ ਬੀਐਸਸੀ ਮੈਡੀਕਲ ਜਾਂ ਫਿਰ ਬੀਐਸਸੀ ਨਾਨ ਮੈਡੀਕਲ ਕੀਤੀ ਹੋ ਸਕਦੀ ਹੈ, ਬੀ ਕਮਰਸ, ਬੀਕਾਮ ਹੋ ਸਕਦੀ ਹੈ, ਜਾਂ ਫਿਰ BCA, Bachelor of Computer Application ਤੇ ਬੀਬੀਏ ਦੀ ਆਪਾਂ ਗੱਲ ਕਰਦੇ ਹਾਂ ਕਿ ਇਹ ਜਿਹੜੇ ਕੁਝ ਕੋਰਸਿਸ ਨੇ ਗ੍ਰੈਜੂਏਸ਼ਨ ਦੇ ਵਿੱਚ, ਹੋ ਸਕਦਾ ਵੀ ਤੁਸੀਂ ਇਹਨਾਂ ਵਿੱਚ ਕੋਈ ਨਾ ਕੋਈ ਕੋਰਸ ਕੀਤਾ ਹੋਵੇ। ਤੇ ਇਸ ਤੋਂ ਬਾਅਦ ਤੁਸੀਂ ਕੀ ਕਰ ਸਕਦੇ ਹੋ? ਤੁਹਾਡੇ ਕੋਲ ਆਪਸ਼ਨਾਂ ਹੈਗੀਆਂ ਨੇ ਦੋ। ਜਾਂ ਤਾਂ ਤੁਸੀਂ ਟੀਚਿੰਗ ਫੀਲਡ ਵਿੱਚ ਜਾ ਸਕਦੇ ਹੋ, ਟੀਚਿੰਗ ਫੀਲਡ ਵਿੱਚ ਫਿਰ ਹੀ ਜਾਇਓ ਜੇਕਰ ਤੁਹਾਡਾ ਇੰਟਰਸਟ ਹੈਗਾ ਆ। ਜੇਕਰ ਤੁਹਾਡਾ ਇੰਟਰਸਟ ਨਹੀਂ ਹੈਗਾ ਤੇ ਤੁਸੀਂ ਟੀਚਿੰਗ ਫੀਲਡ ਵਿੱਚ ਆ ਚੁੱਕੇ ਹੋ ਤੇ ਆਪਦਾ ਇੰਟਰਸਟ ਬਣਾ ਲਿਓ।
ਸੋ ਬੀਐਡ ਦੇ ਵਿੱਚ ਵੀ, ਮਤਲਬ ਸੌਰੀ, ਟੀਚਿੰਗ ਫੀਲਡ ਦੇ ਵਿੱਚ ਵੀ ਤੁਹਾਨੂੰ ਦੋ ਤਿੰਨ ਤਰ੍ਹਾਂ ਦੇ ਕੋਰਸ ਦੇਖਣ ਨੂੰ ਮਿਲਦੇ ਆ। ਐਨਟੀਟੀ ਨੂੰ ਮੈਂ ਸਾਈਡ ਤੇ ਰੱਖਤਾ ਆ। ਫਿਲਹਾਲ ਮੈਂ ਇੱਥੇ ਬੀਐਡ ਅਤੇ ਈਟੀਟੀ ਨੂੰ ਰੱਖਿਆ ਆ। ਬੈਚਲਰ ਆਫ ਐਜੂਕੇਸ਼ਨ ਤੇ ਈਟੀਟੀ ਐਲੀਮੈਂਟਰੀ ਟੀਚਰ ਦੀ ਆਪਾਂ ਗੱਲ ਕਰ ਦਿੰਨੇ ਆ, ਜਿਹਨੂੰ ਜੀਬੀਟੀ ਜਾਂ ਫਿਰ ਡੀਐਲਐਡ ਦਾ ਕੋਰਸ ਵੀ ਕਿਹਾ ਜਾਂਦਾ ਆ। ਕਿਸੇ ਕਿਸੇ ਰਾਜਾਂ ਵਿੱਚ ਇਹਨੂੰ ਬੀਟੀਸੀ ਵੀ ਕਿਹਾ ਜਾਂਦਾ ਆ। ਸੋ ਬੀਐਡ ਕਰਨ ਦੇ ਲਈ ਜਾਂ ਫਿਰ ਈਟੀਟੀ ਕਰਨ ਦੇ ਲਈ ਹੁਣ ਜਿਹੜੀ ਮਿਨੀਮਮ ਕੁਆਲੀਫਿਕੇਸ਼ਨ ਹੈ, ਜੇਕਰ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਹੁਣ ਹੈਗੀ ਹੈ ਗ੍ਰੈਜੂਏਸ਼ਨ। ਪਹਿਲਾਂ ਪਹਿਲਾਂ ਦੀ ਮੈਂ ਗੱਲ ਕਰ ਰਿਹਾ ਕਿ ਪਹਿਲਾਂ ਵਾਲੇ ਟਾਈਮ ਦੇ ਵਿੱਚ ਜੇਕਰ ਕਿਸੇ ਪਰਸਨ ਨੇ 12ਵੀਂ ਕੀਤੀ ਹੋਈ ਹੈ ਤਾਂ ਉਹ ਈਟੀਟੀ ਕਰ ਸਕਦਾ ਸੀਗਾ। ਜਿਵੇਂ ਕਿ ਪਿਛਲੀਆਂ ਭਰਤੀਆਂ ਦੇ ਵਿੱਚ ਜਿਨ੍ਹਾਂ ਸਾਥੀਆਂ ਨੇ 12ਵੀਂ ਕੀਤੀ ਹੈ, ਪੀਐਸ ਟੈਟ ਦਾ ਪੇਪਰ, ਟੈਟ ਦੀ ਪ੍ਰੀਖਿਆ ਕਹਿ ਦਿੰਦੇ ਆ, ਟੈਟ ਦੀ ਪ੍ਰੀਖਿਆ ਪਾਸ ਕੀਤੀ ਹੋਈ ਹੈ ਤੇ ਈਟੀਟੀ ਕੀਤੀ ਹੋਈ ਹੈ, ਤਾਂ ਉਹ ਸਾਥੀ ਐਲੀਜੀਬਲ ਹੈਗਾ ਆ ਜੌਬ ਲੈਣ ਦੇ ਲਈ। ਜੇਕਰ ਉਹ ਈਟੀਟੀ ਦਾ ਕਾਡਰ ਵਾਲਾ ਪੇਪਰ ਕਲੀਅਰ ਕਰ ਲੈਂਦਾ ਆ ਤੇ ਉਹ ਜੌਬ ਲੈ ਸਕਦਾ ਆ। ਬਟ ਅੱਜ ਦੇ ਟਾਈਮ ਵਿੱਚ ਜਾਂ ਫਿਰ ਇਨ ਫਿਊਚਰ ਕੋਈ ਵੀ ਪੋਸਟਾਂ ਆਉਣਗੀਆਂ ਤਾਂ ਉਹਦੇ ਵਿੱਚ ਗ੍ਰੈਜੂਏਸ਼ਨ ਮਸਟ ਹੋ ਰਹੀ ਆ, ਜਾਂ ਫਿਰ ਕਹਿ ਸਕਦੇ ਆ ਈਟੀਟੀ ਦਾ ਕੋਰਸ ਕਰਨ ਦੇ ਲਈ ਜਾਂ ਫਿਰ ਬੀਐਡ ਦਾ ਕੋਰਸ ਕਰਨ ਦੇ ਲਈ ਗ੍ਰੈਜੂਏਸ਼ਨ ਹੈਗੀ ਆ ਮਸਟ। ਪਰ ਕਈ ਵਾਰ ਹੁੰਦਾ ਕੀ ਹੈ, ਈਟੀਟੀ ਤਾਂ ਚਲੋ ਕੋਈ ਵੀ ਤੁਸੀਂ ਈਟੀਟੀ ਦੀ ਜੇ ਮੈਂ ਗੱਲ ਕਰਾਂ, ਈਟੀਟੀ ਕਰਨ ਦੇ ਲਈ ਤੁਸੀਂ ਕੋਈ ਵੀ ਗ੍ਰੈਜੂਏਸ਼ਨ ਕੀਤੀ ਹੋਈ ਹੈ, ਕੋਈ ਵੀ ਮਤਲਬ ਕੋਈ ਵੀ BA, BSc, BCom, BCA, BBA, ਕੋਈ ਵੀ ਗ੍ਰੈਜੂਏਸ਼ਨ ਕੀਤੀ ਹੋਈ ਹੈ, ਤੁਸੀਂ ਈਟੀਟੀ ਦਾ ਜਿਹੜਾ ਕੋਰਸ ਹੈਗਾ ਆ ਉਹਦੇ ਵਿੱਚ ਤੁਸੀਂ ਦਾਖਲਾ ਲੈ ਸਕਦੇ ਹੋ। ਇੱਕ ਐਂਟਰੈਂਸ ਟੈਸਟ ਦੇਣਾ ਪੈਣਾ ਆ। ਪਿਛਲੇ ਸਾਲ ਵਾਲਾ ਜਿਹੜਾ ਐਂਟਰੈਂਸ ਟੈਸਟ ਹੈਗਾ ਸੀ, ਫਿਲਹਾਲ ਲਿਆ ਨਹੀਂ ਗਿਆ, ਉਹਦੇ ਬਾਰੇ ਮੈਂ ਜਾਣਕਾਰੀ ਦੇ ਦੂੰਗਾ। ਜੇਕਰ ਤੁਸੀਂ ਸਰਕਾਰੀ ਕਰਦੇ ਹੋ ਤਾਂ ਇਹ ਈਟੀਟੀ ਦਾ ਜਿਹੜਾ ਕੋਰਸ ਹੈਗਾ ਆ 18.5 19,000 ਦੇ ਵਿੱਚ 2 ਸਾਲਾਂ ਦਾ ਜਿਹੜਾ ਹੈਗਾ ਆ ਕੰਪਲੀਟ ਹੋ ਜਾਂਦਾ ਆ। ਪ੍ਰਾਈਵੇਟ ਕਰਦੇ ਹੋ ਤੇ 80 90 ਹਜ਼ਾਰ ਦਾ ਜਿਹੜਾ ਖਰਚਾ ਹੈਗਾ ਆ ਇਸ ਕੋਰਸ ਨੂੰ ਕਰਨ ਦੇ ਵਿੱਚ ਆ ਜਾਂਦਾ ਆ। ਹੁਣ ਗੱਲ ਕਰਦੇ ਆ ਬੀਐਡ ਦੇ ਵਿੱਚ ਕਿ ਬੀਐਡ ਸਾਰੇ ਸਾਥੀਆਂ ਨੂੰ ਕਰਨੀ ਚਾਹੀਦੀ ਆ। ਜੇਕਰ ਮੈਂ ਗੱਲ ਕਰਾਂ ਕਿ ਜੇਕਰ ਤੁਸੀਂ ਟੀਚਿੰਗ ਫੀਲਡ ਵਿੱਚ ਜਾ ਰਹੇ ਹੋ, ਜੇਕਰ ਟੀਚਿੰਗ ਫੀਲਡ ਵਿੱਚ ਨਹੀਂ ਜਾਣਾ ਤਾਂ ਉਹਦੇ ਲਈ ਹੋਰ ਆਪਸ਼ਨਾਂ ਹੈਗੀਆਂ ਨੇ, ਉਹਦੇ ਬਾਰੇ ਮੈਂ ਗੱਲ ਬਾਅਦ ਵਿੱਚ ਕਰੂੰਗਾ। ਜੇਕਰ ਤੁਸੀਂ ਬੀਐਡ ਕਰਦੇ ਹੋ, ਕਿ ਸਾਰੇ ਸਾਥੀਆਂ ਲਈ ਬੀਐਡ ਦਾ ਜਿਹੜਾ ਕੋਰਸ ਹੈਗਾ ਆ ਓਕੇ ਆ ਵੀ ਸਾਰੇ ਕਰ ਸਕਦੇ ਆ? ਨਹੀਂ। ਜਿਹੜੇ ਸਾਥੀਆਂ ਦਾ ਬੀਏ ਵਿੱਚ ਜਿਹੜਾ ਪ੍ਰੋਪਰ ਸਬਜੈਕਟ ਕੰਬੀਨੇਸ਼ਨ ਹੈਗਾ ਆ, ਸਬਜੈਕਟ ਕੰਬੀਨੇਸ਼ਨ ਵਾਲੀ ਵੀਡੀਓ ਦੀ ਮੈਂ ਜ਼ਿਆਦਾ ਚਰਚਾ ਨਹੀਂ ਕਰੂੰਗਾ, ਉਹਦੇ ਕੰਟੈਂਟ ਬਾਰੇ ਮੈਂ ਕੋਈ ਜ਼ਿਆਦਾ ਗੱਲਬਾਤ ਨਹੀਂ ਕਰੂੰਗਾ। ਬਸ ਇੰਨੀ ਗੱਲ ਸਮਝ ਲਓ, 6 ਸਬਜੈਕਟ ਤੁਹਾਨੂੰ ਦੇਖਣ ਨੂੰ ਮਿਲਦੇ ਆ: ਹਿੰਦੀ, ਪੰਜਾਬੀ, ਅੰਗਰੇਜ਼ੀ, ਮੈਥ, ਸਾਇੰਸ, ਐਸਐਸਟੀ। ਇਹ ਜਿੰਨੇ ਵੀ ਸਬਜੈਕਟ ਮੈਂ ਤੁਹਾਨੂੰ ਦੱਸੇ ਆ, ਜੇਕਰ ਤੁਸੀਂ ਪ੍ਰੋਪਰ ਸਬਜੈਕਟ ਪੜ੍ਹੇ ਹੋਏ ਆ ਗ੍ਰੈਜੂਏਸ਼ਨ ਦੇ ਵਿੱਚ, ਐਲੀਜੀਬਿਲਟੀ ਕ੍ਰਾਈਟੇਰੀਆ ਬਣ ਰਿਹਾ, ਫਿਰ ਤੁਸੀਂ ਬੀਐਡ ਕਰਦੇ ਹੋ ਤੇ ਇਨ ਫਿਊਚਰ ਤੁਹਾਨੂੰ ਕਾਡਰ ਵਾਲੇ ਪੇਪਰ ਦੀ, ਰਿਕਰੂਟਮੈਂਟ ਵਾਲੇ ਪੇਪਰ ਵਿੱਚ ਜਦੋਂ ਤੁਸੀਂ ਅਪੀਅਰ ਹੁੰਦੇ ਹੋ, ਜ਼ਿਆਦਾ ਪਰੇਸ਼ਾਨੀ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗੀ। ਅਦਰਵਾਈਜ਼ ਮੰਨ ਲਓ ਤੁਸੀਂ ਗਲਤ ਆਪਸ਼ਨਾਂ ਚੂਜ਼ ਕਰ ਲੈਂਦੇ ਹੋ ਜਾਂ ਫਿਰ ਗ੍ਰੈਜੂਏਸ਼ਨ ਕੁਝ ਇਹੋ ਜਿਹੇ ਸਬਜੈਕਟਾਂ ਨਾਲ ਕਰੀ ਬੈਠੇ ਹੋ ਜਿਹਦੀ ਐਲੀਜੀਬਿਲਟੀ ਫਿਊਚਰ ਵਿੱਚ ਬਣਨੀ ਹੀ ਨਹੀਂ, ਸੋ ਤੁਹਾਡੀ ਬੀਐਡ ਕਰੀ ਦਾ ਕੋਈ ਫਾਇਦਾ ਨਹੀਂ। ਕਾਫੀ ਸਾਰੇ ਸਾਥੀ ਇਹੋ ਜਿਹੇ ਵੀ ਹੋਣਗੇ ਜਿਹੜੇ ਵੀਡੀਓ ਦੇਖ ਰਹੇ ਹੋਣੇ ਆ, ਜਿਨ੍ਹਾਂ ਨੇ ਬੀਕਾਮ ਜਾਂ ਫਿਰ ਬੀਸੀਏ ਜਾਂ ਫਿਰ ਬੀਬੀਏ ਕੀਤੀ ਹੋਣੀ ਆ ਤੇ ਹੁਣ ਉਹਨਾਂ ਸਾਥੀਆਂ ਨੇ ਬੀਐਡ ਕਰ ਲਈ ਹੋਣੀ ਆ।
ਬੀਐਡ ਦੇ ਵਿੱਚ ਉਹਨਾਂ ਦਾ ਕੋਈ ਪ੍ਰੋਪਰ ਸਬਜੈਕਟ ਕੰਬੀਨੇਸ਼ਨ ਨਹੀਂ ਬਣ ਰਿਹਾ। ਕੁਝ ਸਾਥੀ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਐਡੀਸ਼ਨਲ ਪੇਪਰ ਦੇ ਕੇ ਆਪਦਾ ਸਬਜੈਕਟ ਕੰਬੀਨੇਸ਼ਨ ਬਣਾਉਂਦੇ ਆ, ਤੇ ਉਹਨਾਂ ਨੂੰ ਜਿਹੜਾ ਟਾਈਮ ਹੈਗਾ ਨਾ, ਕਾਫੀ ਲੱਗ ਜਾਂਦਾ ਆ ਤੇ ਉਹ ਪੈਸੇ ਵੀ ਕਾਫੀ ਖਰਚ ਕਰ ਲੈਂਦੇ ਆ। ਸੋ ਇਸ ਕਰਕੇ ਮੈਂ ਕਹਿ ਰਿਹਾ, ਜੇਕਰ ਕਿਸੇ ਸਾਥੀ ਨੇ ਇਹਨਾਂ ਫੀਲਡ ਵਿੱਚ ਜਾਣਾ ਆ, ਟੀਚਿੰਗ ਫੀਲਡ ਦੀ ਮੈਂ ਗੱਲ ਕਰ ਰਿਹਾ, ਤਾਂ ਜੇਕਰ ਕਿਸੇ ਸਾਥੀ ਨੇ ਕਰਨੀ ਹੈ ਬੀਐਡ, ਤਾਂ ਆਪਦਾ ਸਬਜੈਕਟ ਕੰਬੀਨੇਸ਼ਨ ਪ੍ਰੋਪਰ ਚੈੱਕ ਕਰ ਲਿਓ, ਕਿਉਂਕਿ ਬਹੁਤ ਸਾਰੇ ਸਾਥੀ ਨੇ, ਪਿਛਲੇ 4-5 ਸਾਲਾਂ ਤੋਂ ਮੈਂ ਵੀਡੀਓਜ਼ ਬਣਾ ਰਿਹਾ। ਇਹ ਨਾ ਸਮਝਿਓ ਕਿ ਅੱਜ ਤੋਂ ਹੀ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰਤੀਆਂ। ਪਿਛਲੇ 4-5 ਸਾਲਾਂ ਤੋਂ ਮੈਂ ਵੀਡੀਓਜ਼ ਬਣਾ ਰਿਹਾ ਐਂਡ ਮੈਂ ਬਹੁਤ ਸਾਰੇ ਇਹੋ ਜਿਹੇ ਸਾਥੀਆਂ ਨੂੰ ਦੇਖਿਆ ਆ ਜਿੱਥੇ ਕੋਈ ਪ੍ਰਾਈਵੇਟ ਇੰਸਟੀਚਿਊਟ ਵਾਲਾ ਬੱਚੇ ਨੂੰ ਧੱਕੇ ਨਾਲ ਹੀ ਐਡਮਿਸ਼ਨ ਕਰਵਾ ਦਿੰਦਾ ਆ, ਤੂੰ ਬੀਕਾਮ ਕੀਤੀ ਹੈ, ਆ ਜਾ ਤੈਨੂੰ ਬੀਐਡ ਦਾ ਕੋਰਸ ਕਰਵਾ ਦਈਏ, ਫਿਊਚਰ ਵਿੱਚ ਤੇਰਾ ਬਹੁਤ ਵਧੀਆ ਕਰੀਅਰ ਬਣ ਜਾਣਾ ਆ, ਤੈਨੂੰ ਜੌਬ ਮਿਲ ਜਾਣੀ ਆ ਟੀਚਰ ਦੀ। ਬਟ ਇਸ ਤਰ੍ਹਾਂ ਹੁੰਦਾ ਨਹੀਂ ਆ। ਬਹੁਤ ਸਾਰੇ ਇਹੋ ਜਿਹੇ ਸਾਥੀ ਨੇ ਜਿਹੜੇ ਕਿ ਪਿੱਟਦੇ ਆ। ਉਹਨਾਂ ਦੀ ਵੀ ਕੋਈ ਗਲਤੀ ਨਹੀਂ ਆ, ਉਹਨਾਂ ਨੂੰ ਕੋਈ ਗਾਈਡ ਕਰਨ ਵਾਲਾ ਉਸ ਟਾਈਮ ਵਿੱਚ ਨਹੀਂ ਹੈਗਾ ਸੀ। ਸੋ ਹੁਣ ਮੈਂ ਦੱਸ ਰਿਹਾ ਤੁਹਾਨੂੰ ਕਿ ਬੀਐਡ ਉਹੀ ਸਾਥੀ ਕਰੇ ਜਿਨ੍ਹਾਂ ਦਾ ਫਿਊਚਰ ਵਿੱਚ ਕੰਬੀਨੇਸ਼ਨ ਪ੍ਰੋਪਰ ਬਣੇ। ਅਦਰਵਾਈਜ਼ ਤੁਸੀਂ ਲੱਖ 1.5 ਲੱਖ ਰੁਪਈਆ ਮੈਨੂੰ ਲੱਗਦਾ ਲਗਾ ਦਿੰਦੇ ਹੋਣੇ ਆ ਬੀਐਡ ਦੇ ਕੋਰਸ ਵਿੱਚ। ਜੇ ਤੁਸੀਂ ਸਰਕਾਰੀ ਕਰ ਰਹੇ ਹੋ ਤਾਂ ਉਹ ਤਾਂ ਚਲੋ 30-35 ਹਜ਼ਾਰ ਵਿੱਚ ਤੁਸੀਂ ਆਪਦੀ ਬੀਐਡ ਕਰ ਸਕਦੇ ਹੋ। ਅਦਰਵਾਈਜ਼ ਜੇ ਸਰਕਾਰੀ ਪ੍ਰਾਈਵੇਟ ਇੰਸਟੀਚਿਊਟ ਤੋਂ ਕਰੋਗੇ ਤਾਂ ਉੱਥੇ ਮੈਂ ਮੰਨ ਕੇ ਚੱਲਦਾ ਹਾਂ 90,000 ਤੋਂ ਲੈ ਕੇ ਤੁਸੀਂ 1.5 ਲੱਖ ਤੱਕ ਦਾ ਜਿਹੜਾ ਖਰਚਾ ਹੈਗਾ ਆ, ਉਹ ਤੁਸੀਂ ਕਰ ਦੋਗੇ। ਡਿਪੈਂਡ ਕਰੇਗਾ ਬਾਕੀ ਕਾਲਜ ਟੂ ਕਾਲਜ। ਸੋ ਗੱਲ ਕਰ ਲਈ ਕਿ ਟੀਚਿੰਗ ਫੀਲਡ ਦੇ ਵਿੱਚ ਬੀਐਡ ਜਾਂ ਫਿਰ ਈਟੀਟੀ ਦਾ ਕੋਰਸ ਹੁੰਦਾ ਆ, ਤੇ ਬੀਐਡ ਕਰਨ ਤੋਂ ਬਾਅਦ ਤੁਸੀਂ ਐਲੀਜੀਬਲ ਹੁੰਦੇ ਹੋ 6ਵੀਂ ਜਮਾਤ ਤੋਂ ਲੈ ਕੇ 10ਵੀਂ ਜਮਾਤ ਤੱਕ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ। ਤੇ ਜਦੋਂ ਤੁਸੀਂ ਕਰਦੇ ਹੋ ਈਟੀਟੀ, ਉਦੋਂ ਤੁਸੀਂ ਪ੍ਰਾਇਮਰੀ ਟੀਚਰ ਬਣਨ ਦੇ ਲਈ ਐਲੀਜੀਬਲ ਹੁੰਦੇ ਹੋ। ਪਹਿਲੀ ਜਮਾਤ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਦੇ ਜਿਹੜੇ ਬੱਚੇ ਹੁੰਦੇ ਆ, ਉਹਨਾਂ ਨੂੰ ਪੜ੍ਹਾਉਣ ਦੇ ਲਈ ਤੁਸੀਂ ਐਲੀਜੀਬਲ ਹੁੰਦੇ ਹੋ। ਜੇਕਰ ਮੈਂ ਗੱਲ ਕਰਾਂ ਕਿ ਜੇਕਰ ਤੁਸੀਂ ਪੜ੍ਹਾਉਣਾ ਆ ਕਿਹਨਾਂ ਬੱਚਿਆਂ ਨੂੰ, 11ਵੀਂ 12ਵੀਂ ਦੇ ਬੱਚਿਆਂ ਨੂੰ ਪੜ੍ਹਾਉਣਾ ਆ, ਤਾਂ ਤੁਹਾਨੂੰ ਕੀ ਕਰਨਾ ਪਊਗਾ? ਤੁਹਾਨੂੰ ਫਿਰ ਮਾਸਟਰਸ ਵੀ ਕਰਨੀ ਪੈਣੀ ਆ। ਜੇਕਰ ਤੁਸੀਂ ਮਾਸਟਰਸ ਕੀਤੀ ਹੈ, ਬੀਐਡ ਕੀਤੀ ਹੈ, ਫਿਰ ਤੁਸੀਂ ਲੈਕਚਰਾਰ ਜਾਂ ਫਿਰ ਉਹਨੂੰ ਤੁਸੀਂ ਪੀਜੀਟੀ ਟੀਚਰ ਵੀ ਕਹਿ ਦਿੰਦੇ ਹੋ, ਫਿਰ ਤੁਸੀਂ ਪੀਜੀਟੀ ਜਾਂ ਫਿਰ ਲੈਕਚਰਾਰ ਬਣਨ ਦੇ ਲਈ ਐਲੀਜੀਬਲ ਹੋ ਜਾਂਦੇ ਹੋ। ਟੈਟ ਦੀ ਪ੍ਰੀਖਿਆ ਸਿਰਫ ਤੇ ਸਿਰਫ ਬੀਐਡ ਅਤੇ ਈਟੀਟੀ ਲਈ ਰਿਕੁਆਇਰਡ ਹੈਗੀ ਆ। ਜੇਕਰ ਤੁਸੀਂ ਲੈਕਚਰਰ ਬਣਦੇ ਹੋ 11ਵੀਂ 12ਵੀਂ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ, ਉੱਥੇ ਕੋਈ ਵੀ ਟੈਟ ਦੀ ਪ੍ਰੀਖਿਆ ਰਿਕੁਆਇਰਡ ਨਹੀਂ ਹੈਗੀ। ਫਿਲਹਾਲ ਸਿਰਫ ਤੇ ਸਿਰਫ ਤੁਹਾਨੂੰ ਹਰਿਆਣਾ ਵਿੱਚ ਐਸ ਟੈਟ ਦੇ ਵਿੱਚ ਜਿਹੜੀ ਪ੍ਰੀਖਿਆ ਹੈਗੀ ਆ ਪੀਜੀਟੀ ਦੀ, ਉਹ ਦੇਖਣ ਨੂੰ ਮਿਲਦੀ ਆ। ਟੈਟ ਦੀ ਪ੍ਰੀਖਿਆ ਦੀ ਮੈਂ ਗੱਲ ਕਰ ਰਿਹਾ, ਅਦਰਵਾਈਜ਼ ਪੰਜਾਬ ਦੇ ਵਿੱਚ ਨਹੀਂ ਦੇਖਣ ਨੂੰ ਮਿਲਦੀ ਤੇ ਸੈਂਟਰ ਪੱਧਰ ਤੇ ਵੀ ਤੁਹਾਨੂੰ ਕੋਈ ਇਹੋ ਜਿਹੀ ਪ੍ਰੀਖਿਆ ਨਹੀਂ ਦੇਖਣ ਨੂੰ ਮਿਲਦੀ। ਟੈਟ ਪ੍ਰੀਖਿਆ ਦੀ ਮੈਂ ਗੱਲ ਕਰ ਰਿਹਾ। ਇਨ ਫਿਊਚਰ ਕੋਈ ਗਵਰਨਮੈਂਟ ਨਵਾਂ ਪ੍ਰੋਗਰਾਮ ਲੈ ਆਵੇ, ਉਹ ਗੱਲ ਵੱਖਰੀ ਆ। ਹੁਣ ਆਪਾਂ ਗੱਲ ਕਰ ਲੈਂਦੇ ਆ ਕਿ ਮੰਨ ਲਓ ਕੋਈ ਪਰਸਨ ਜਿਹੜਾ ਹੈਗਾ ਆ, ਟੀਚਿੰਗ ਫੀਲਡ ਵਿੱਚ ਨਹੀਂ ਇੰਟਰਸਟ ਲੈਂਦਾ, ਉਹ ਕੀ ਕਰ ਸਕਦਾ ਆ? ਇਹਦੇ ਵਿੱਚ ਵੀ ਤੁਹਾਡੇ ਕੋਲ ਲਿਮਟਿਡ ਆਪਸ਼ਨਸ ਹੀ ਹੈਗੀਆਂ ਨੇ। ਵੈਸੇ ਤੁਸੀਂ ਕੋਈ ਵੀ ਸਰਕਾਰੀ ਪੋਸਟ ਆਉਂਦੀ ਆ, ਖਾਸ ਕਰਕੇ ਜਿਵੇਂ ਕਿ ਮੇਜਰ ਜਿਹੜੀਆਂ ਭਰਤੀਆਂ ਨੇ, ਜਿਵੇਂ ਕਿ ਰੇਲਵੇ ਦੀ, ਬੈਂਕਿੰਗ ਦੇ ਵਿੱਚ ਬੈਂਕ ਪੀਓ ਦੀ ਆ ਜਾਂਦੀ ਪੋਸਟ, ਬੈਂਕ ਕਲਰਕ ਦੀ ਆ ਜਾਂਦੀ ਹੈ ਪੋਸਟ, ਜਾਂ ਫਿਰ ਐਸਐਸਸੀ ਦੇ ਵਿੱਚ ਤੁਹਾਨੂੰ CHSL ਜਾਂ ਫਿਰ CGL ਦੀ ਜਿਹੜੀ ਪੋਸਟ ਆਉਂਦੀ ਹੈ, CHSL ਦਾ ਤਾਂ ਮੈਨੂੰ ਪਤਾ ਨਹੀਂ, ਬਟ CGL the post ਆਉਂਦੀ ਹੈ। ਸੋ ਇਹਨਾਂ ਪੋਸਟਾਂ ਦੇ ਵਿੱਚ ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਕੀ ਚਾਹੀਦਾ ਹੁੰਦਾ ਆ? ਗ੍ਰੈਜੂਏਸ਼ਨ। ਤੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਤੁਸੀਂ ਇਹਨਾਂ ਪ੍ਰੀਖਿਆਵਾਂ ਦੀ, ਕੰਪੀਟੀਟਿਵ ਐਗਜ਼ਾਮ ਦੀ ਜਿਹੜੀ ਤਿਆਰੀ ਹੈਗੀ ਆ ਜੀ, ਉਹ ਸਟਾਰਟ ਕਰ ਸਕਦੇ ਹੋ। ਬਟ ਇਹਦੇ ਵਿੱਚ ਵੀ ਮੈਂ ਝੂਠ ਕਿਉਂ ਬੋਲੂੰਗਾ? ਬਹੁਤ ਸਾਰੇ ਸਾਥੀ ਨੇ ਜਿਹੜੇ ਕਿ ਇਹਨਾਂ ਪ੍ਰੀਖਿਆਵਾਂ ਨੂੰ ਕਲੀਅਰ ਕਰਦੇ ਨੇ, ਬਟ ਉਹ ਦਿਨ ਰਾਤ ਲੱਗੇ ਰਹਿੰਦੇ ਆ। ਦਿਨ ਰਾਤ ਤੁਹਾਨੂੰ ਮਿਹਨਤ ਕਰਨੀ ਪੈਣੀ ਆ। ਤੁਹਾਨੂੰ ਦੇਖਣਾ ਪਊਗਾ ਕਿ ਜੋ ਕੁਝ ਸਿਲੇਬਸ ਹੈਗਾ ਆ, ਮੈਂ ਕਰ ਸਕਦਾ ਆ ਜਾਂ ਫਿਰ ਕਰ ਸਕਦੀ ਆ ਕਿ ਨਹੀਂ। ਫਿਰ ਹੀ ਤੁਸੀਂ ਇਹਨਾਂ ਚੀਜ਼ਾਂ ਵਿੱਚ ਹੱਥ ਪਾ ਸਕਦੇ ਹੋ। ਜੇਕਰ ਤੁਹਾਨੂੰ ਪੂਰਾ ਪੂਰਾ ਯਕੀਨ ਹੈਗਾ ਕਿ ਵੀ ਅਸੀਂ ਜ਼ਿਆਦਾ ਮਿਹਨਤ ਕਰਕੇ, ਸਖਤ ਮਿਹਨਤ ਕਰਕੇ 10 ਤੋਂ ਲੈ ਕੇ 16 ਘੰਟੇ ਆਪਾਂ ਦੇ ਸਕਦੇ ਹਾਂ ਸਟੱਡੀਜ਼ ਨੂੰ, ਫਿਰ ਜਾ ਕੇ ਮੈਂ ਮੰਨੂਗਾ ਵੀ ਤੁਸੀਂ ਇਹਨਾਂ ਪ੍ਰੀਖਿਆਵਾਂ ਨੂੰ ਆਰਾਮ ਨਾਲ ਪਾਸ ਕਰ ਸਕਦੇ ਹੋ। ਮਿਹਨਤ ਕਾਫੀ ਲੱਗਣੀ ਆ। ਗੱਲ ਕਲੀਅਰ ਕਰਤੀ ਕਿ ਗ੍ਰੈਜੂਏਸ਼ਨ ਤੋਂ ਬਾਅਦ ਤੁਸੀਂ ਕੀ ਕਰ ਸਕਦੇ ਹੋ। ਤੇ ਹੋਰ ਕੋਈ ਆਪਸ਼ਨ ਹੈਗੀ ਆ? ਬਿਲਕੁਲ ਹੈਗੀ ਆ। ਜੇਕਰ ਤੁਸੀਂ ਕਾਲਜਾਂ ਦੇ ਵਿੱਚ, ਕਿਉਂਕਿ ਕਈ ਵਾਰ ਸਾਥੀ ਇਹਦੇ ਵਿੱਚ ਵੀ ਕਨਫਿਊਜ਼ ਹੋ ਜਾਂਦੇ ਆ ਕਿ ਸਰ, ਸਾਨੂੰ ਗ੍ਰੈਜੂਏਸ਼ਨ ਤੋਂ ਬਾਅਦ ਬੀਐਡ ਕਰਨੀ ਚਾਹੀਦੀ ਹੈ ਜਾਂ ਫਿਰ ਤੁਸੀਂ ਮਾਸਟਰਸ ਕਰਨੀ ਚਾਹੁੰਦੇ ਹੋ। ਬਾਕੀ ਮੈਂ ਇਹ ਗੱਲ ਦੱਸਤੀ ਹੈ ਕਿ ਜੇਕਰ ਤੁਸੀਂ ਕਰਨੀ ਹੈ ਟੀਚਿੰਗ, ਟੀਚਿੰਗ ਬਾਰੇ ਤੁਸੀਂ ਵਿਚਾਰ ਬਣਾ ਲਿਆ, ਫਿਰ ਤਾਂ ਤੁਹਾਨੂੰ ਕੀ ਨਹੀਂ ਕਰਨਾ ਚਾਹੀਦਾ। ਫਿਰ ਤੁਹਾਨੂੰ ਕਹਿ ਸਕਦੇ ਹਾਂ ਕਿ ਜੇ ਤੁਸੀਂ ਟੀਚਿੰਗ ਕਰਨੀ ਹੈ ਤੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਤਾਂ ਤੁਸੀਂ ਕਰੋਗੇ ਨਹੀਂ, ਫਿਰ ਤੁਸੀਂ ਮਾਸਟਰਸ ਵਗੈਰਾ ਨਾ ਕਰਿਓ। ਸਿਰਫ ਟੀਚਿੰਗ ਕਰਨੀ ਆ, 10ਵੀਂ ਦੇ ਪੱਧਰ ਦੀ ਮੈਂ ਗੱਲ ਕਰ ਰਿਹਾ, ਫਿਰ ਤੁਸੀਂ ਮਾਸਟਰਸ ਵਾਲੇ ਪਾਸੇ ਨਾ ਜਾਇਓ, ਪਹਿਲਾਂ ਕਰ ਲਿਓ ਬੀਐਡ। ਅਦਰਵਾਈਜ਼ ਤੁਸੀਂ UGC net ਦਾ ਪੇਪਰ ਦੇਣਾ ਆ, ਫਿਰ ਤੁਸੀਂ ਕੀ ਕਰ ਸਕਦੇ ਹੋ? ਗ੍ਰੈਜੂਏਸ਼ਨ ਤੋਂ ਬਾਅਦ MA ਜਾਂ ਫਿਰ MSc, ਜੋ ਵੀ ਤੁਹਾਡਾ ਸਬਜੈਕਟ ਬਣਦਾ ਆ, ਤੁਸੀਂ ਉਹ ਕਰ ਸਕਦੇ ਹੋ। ਇਸ ਤੋਂ ਬਾਅਦ ਕਾਲਜਾਂ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਲੱਗਣ ਦੇ ਲਈ ਤੁਹਾਨੂੰ UGC net ਦਾ ਜਿਹੜਾ ਪੇਪਰ ਹੈਗਾ ਕਲੀਅਰ ਕਰਨਾ ਪੈਣਾ ਆ ਤੇ ਇਹ ਸਾਲ ਵਿੱਚ ਜਿਹੜੀ ਪ੍ਰੀਖਿਆ ਹੈਗੀ ਆ, ਉਹ ਦੋ ਵਾਰ ਕੰਡਕਟ ਕਰਵਾਈ ਜਾਂਦੀ ਹੈ। ਹੋਪ ਸੋ ਇੰਨੀਆਂ ਕੁ ਚੀਜ਼ਾਂ ਜਿਹੜੀਆਂ ਵੀ ਮੈਂ ਤੁਹਾਨੂੰ ਦੱਸੀਆਂ, ਇਹਦੇ ਨਾਲ ਤੁਹਾਡੀ ਜਿਹੜੀ ਸਮਝ ਹੈਗੀ ਆ ਥੋੜ੍ਹੀ ਬਹੁਤ, ਉਹ ਵਧੀ ਹੋਣੀ ਆ। ਇੰਨੀ ਗੱਲ ਕਲੀਅਰ ਕਰਤੀ ਆ। ਹੁਣ ਮੰਨ ਲਓ ਕੋਈ ਪਰਸਨ ਹੁਣ 12ਵੀਂ ਦੇ ਵਿੱਚ ਹੈਗਾ ਆ, ਉਹਨੇ ਮੈਡੀਕਲ, ਨਾਨ ਮੈਡੀਕਲ, ਬੀਕਾਮ, ਜਿਹੜੀ ਵੀ ਸਟਰੀਮ ਤੋਂ ਉਹਨੇ ਆਪ ਦਾ ਜਿਹੜਾ ਕੋਰਸ ਹੈਗਾ ਆ 12th ਦਾ, ਉਹ ਕਰ ਲਿਆ। ਹੁਣ 12th ਦਾ ਰਿਜ਼ਲਟ ਵੀ ਸ਼ਾਇਦ ਆ ਜਾਣਾ ਆ। ਹੁਣ ਉਹਨਾਂ ਸਾਥੀਆਂ ਨੂੰ ਕੀ ਕਰਨਾ ਚਾਹੀਦਾ ਆ? ਹੁਣ ਦੇਖੋ, ਇੱਥੇ ਮੈਂ ਲਿਖਿਆ ਹੋਇਆ ਕਿ 12ਵੀਂ ਜਮਾਤ ਤੋਂ ਬਾਅਦ ਤੁਹਾਨੂੰ ਪਹਿਲਾਂ ਤਾਂ ਇਹ ਦੇਖਣਾ ਪੈਣਾ ਆ ਕਿ ਯਾਰ, ਮੈਂ ਕਰਨਾ ਕੀ ਆ ਫਿਊਚਰ ਦੇ ਵਿੱਚ। ਜੇ ਤੁਸੀਂ ਟੀਚਿੰਗ ਲਾਈਨ ਵਿੱਚ ਜਾਣਾ ਆ, ਫਿਰ ਤੁਸੀਂ 4 ਸਾਲਾਂ ਦਾ ਜਿਹੜਾ ਗ੍ਰੈਜੂਏਸ਼ਨ ਦਾ ਜਿਹੜਾ ਕੋਰਸ ਹੈਗਾ ਆ, ਜੇ ਤੁਸੀਂ ਟੀਚਿੰਗ ਲਾਈਨ ਵਿੱਚ ਜਾਣਾ ਆ, 4 ਸਾਲਾਂ ਦਾ ਬੀਐਡ ਦਾ ਜਿਹੜਾ ਇੰਟੀਗ੍ਰੇਟਿਡ ਕੋਰਸ ਹੈਗਾ, ਤੁਸੀਂ ਉਹਦੇ ਵਿੱਚ ਦਾਖਲਾ ਲੈ ਸਕਦੇ ਹੋ। ਤੇ ਇਹ ਇੰਟੀਗ੍ਰੇਟਿਡ ਕੋਰਸ ਹੈ, ਭਾਵ ਇਹ ਕਿ ਗ੍ਰੈਜੂਏਸ਼ਨ ਵੀ ਵਿੱਚ ਹੀ ਹੈ ਤੇ ਬੀਐਡ ਵੀ ਇਹਦੇ ਵਿੱਚ ਹੀ ਹੈ, ਇੰਟੀਗ੍ਰੇਟਿਡ ਕੋਰਸ ਹੈ। ਜਾਂ ਫਿਰ ਤੁਸੀਂ ਕੀ ਕਰ ਸਕਦੇ ਹੋ ਕਿ ਤੁਹਾਡੇ ਮਨ ਵਿੱਚ ਵਿਚਾਰ ਆਇਆ ਕਿ ਨਹੀਂ ਯਾਰ, ਮੈਂ ਨਾ 4 ਸਾਲਾਂ ਦਾ ਜਿਹੜਾ ਕੋਰਸ ਹੈਗਾ ਨਾ ਬੀਐਡ ਦਾ, ਇਹ ਨਹੀਂ ਕਰਨਾ ਮੈਂ। ਮੈਂ ਕੀ ਕਰਨਾ, ਮੈਂ ਗ੍ਰੈਜੂਏਸ਼ਨ ਕਰਨੀ ਆ। ਤੇ ਤੁਸੀਂ ਨਵੀਂ ਐਜੂਕੇਸ਼ਨ ਪਾਲਿਸੀ ਤਹਿਤ 4 ਸਾਲਾਂ ਦਾ ਜਿਹੜਾ ਗ੍ਰੈਜੂਏਸ਼ਨ ਦਾ ਕੋਰਸ ਹੈਗਾ ਆ, ਤੁਸੀਂ ਉਹ ਕਰ ਸਕਦੇ ਹੋ, ਜਾਂ ਫਿਰ 3 ਸਾਲਾਂ ਵਾਲਾ ਜਿਹੜਾ ਕੋਰਸ ਹੈਗਾ, ਉਹ ਤਾਂ ਚਲੋ ਤੁਹਾਨੂੰ ਦੇਖਣ ਨੂੰ ਮਿਲਦਾ ਹੀ ਆ। ਹੁਣ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਾਫੀ ਸਾਰੇ ਕਾਲਜ ਹੁਣ 4 ਸਾਲਾਂ ਦਾ ਜਿਹੜਾ ਗ੍ਰੈਜੂਏਸ਼ਨ ਦਾ ਕੋਰਸ ਹੈਗਾ, ਆਫਰ ਕਰ ਰਹੀ ਹੈ। ਇਸ 4 ਸਾਲਾਂ ਦੇ ਗ੍ਰੈਜੂਏਸ਼ਨ ਦਾ ਕੋਰਸ ਕਰਨ ਦਾ ਕੋਈ ਫਾਇਦਾ ਹੈਗਾ ਜਾਂ ਬਸ ਐਵੇਂ ਹੀ ਆ ਕਿ ਇੱਕ ਸਾਲ ਵਧਾਤਾ? ਬਿਲਕੁਲ ਫਾਇਦਾ ਹੈਗਾ ਆ।
ਹੁਣ ਦੇ ਟਾਈਮ ਵਿੱਚ ਜੇ ਤੁਸੀਂ ਕਿਸੇ ਵੀ ਕਾਲਜ ਵਿੱਚ ਦੇਖੋ ਤਾਂ ਜਿਹੜੀ ਐਮਏ ਹੈ, ਮਾਸਟਰਸ ਦੀ ਮੈਂ ਗੱਲ ਕਰ ਰਿਹਾ, ਜਾਂ ਫਿਰ ਬੀਐਡ ਹੈ, ਉਹ ਕਿੰਨੇ ਟਾਈਮ ਦੀ ਆ? ਤੁਸੀਂ ਕਹੋਗੇ ਕਿ ਸਰ 2 ਸਾਲਾਂ ਦੀ ਹੈ। ਬਟ ਜੇ ਤੁਸੀਂ ਨਵੀਂ ਐਜੂਕੇਸ਼ਨ ਪਾਲਿਸੀ ਤਹਿਤ ਇਹਨਾਂ 4 ਸਾਲਾਂ ਦੇ ਕੋਰਸ ਨੂੰ ਕਰ ਲੈਂਦੇ ਹੋ, ਗ੍ਰੈਜੂਏਸ਼ਨ ਦੀ ਮੈਂ ਗੱਲ ਕਰ ਰਿਹਾ, ਫਿਰ ਤੁਹਾਨੂੰ ਬੀਐਡ ਦਾ ਜਿਹੜਾ ਟਾਈਮ ਆ ਨਾ, ਉਹ 1 ਸਾਲ ਦਾ ਦੇਖਣ ਨੂੰ ਮਿਲੂਗਾ, ਜਾਂ ਫਿਰ ਤੁਹਾਨੂੰ ਜਿਹੜਾ ਮਾਸਟਰਸ ਦਾ ਜਿਹੜਾ ਟਾਈਮ ਆ ਨਾ, ਮਾਸਟਰਸ ਕੋਰਸ ਦੀ ਜਿਹੜੀ ਡਿਊਰੇਸ਼ਨ ਹੈਗੀ ਆ, ਉਹ ਤੁਹਾਨੂੰ 1 ਸਾਲ ਦੀ ਦੇਖਣ ਨੂੰ ਮਿਲੂਗੀ। ਸੋ ਇਸ ਤਰੀਕੇ ਨਾਲ ਤੁਸੀਂ ਜੇਕਰ 4 ਸਾਲਾਂ ਵਾਲਾ ਜੇ ਤੁਸੀਂ ਕੋਰਸ ਕਰਦੇ ਹੋ ਤਾਂ ਤੁਸੀਂ ਆਪ ਦਾ ਜਿਹੜਾ ਟਾਈਮ ਹੈਗਾ ਨਾ, ਤੁਸੀਂ ਉਹ ਬਚਾ ਸਕਦੇ ਹੋ। ਟਾਈਮ ਕਿਵੇਂ ਬਚਾ ਸਕਦੇ ਹੋ? ਕਿਉਂਕਿ ਇੱਧਰ ਜੇ ਤੁਸੀਂ ਗ੍ਰੈਜੂਏਸ਼ਨ ਕੀਤੀ ਸੀਗੀ, 3 ਸਾਲ 12ਵੀਂ ਤੋਂ ਬਾਅਦ ਗ੍ਰੈਜੂਏਸ਼ਨ ਦੇ ਲਗਾਏ, ਫਿਰ 2 ਸਾਲ ਬੀਐਡ ਦੇ ਲਗਾਏ। ਇੱਥੇ ਤੁਸੀਂ 4 ਸਾਲਾਂ ਦਾ ਗ੍ਰੈਜੂਏਸ਼ਨ ਪਲੱਸ ਬੀਐਡ ਦਾ ਜਿਹੜਾ ਕੋਰਸ ਹੈਗਾ ਇੰਟੀਗ੍ਰੇਟਿਡ, ਤੁਸੀਂ ਉਹ ਕਰ ਰਹੇ ਹੋ। ਸੋ ਇਸ ਤਰੀਕੇ ਨਾਲ ਤੁਸੀਂ ਆਪਦਾ ਟਾਈਮ ਬਚਾ ਸਕਦੇ ਹੋ। ਬਾਕੀ ਪਰਸਨ ਟੂ ਪਰਸਨ ਡਿਪੈਂਡ ਕਰੇਗਾ ਕਿ ਤੁਹਾਨੂੰ ਕਰਨਾ ਕੀ ਚਾਹੀਦਾ ਆ। ਬਾਕੀ ਇਹ ਜਿਹੜੀ ਵੀਡੀਓ ਹੈਗੀ ਆ, ਥੋੜੀ ਬਹੁਤ ਕਲੈਰਿਟੀ ਤਾਂ ਤੁਹਾਨੂੰ ਆਈ ਹੀ ਹੋਣੀ ਆ ਕਿ ਤੁਹਾਨੂੰ ਕੀ ਕਰਨਾ ਚਾਹੀਦਾ ਆ ਆਫਟਰ ਗ੍ਰੈਜੂਏਸ਼ਨ ਜਾਂ ਫਿਰ ਆਫਟਰ 12th class. And ਉਮੀਦ ਤਾਂ ਮੈਂ ਇਹੀ ਕਰੂੰਗਾ ਕਿ ਜਿਹੜੇ ਸਾਥੀ BSc, BSc ਦਾ ਨਹੀਂ, BCom, BCA, BBA ਤੋਂ ਬਾਅਦ ਬੀਐਡ ਦਾ ਕੋਰਸ, ਬੀਐਡ ਦਾ ਜਿਹੜਾ ਕੋਰਸ ਹੈਗਾ ਕਰ ਲੈਂਦੇ ਆ, ਉਹਨਾਂ ਦਾ ਜਿਹੜਾ ਪੈਸੇ ਦੀ ਜਿਹੜੀ ਬਰਬਾਦੀ ਹੈਗੀ ਆ ਜਾਂ ਫਿਰ ਟਾਈਮ ਦੀ ਜਿਹੜੀ ਬਰਬਾਦੀ ਹੁੰਦੀ ਆ, ਉਹ ਨਾ ਹੋਊਗੀ। ਜੇਕਰ ਕੁਝ ਸਾਥੀਆਂ ਕੋਲ ਵੀ ਇਹ ਵੀਡੀਓ ਪਹੁੰਚ ਜਾਂਦੀ ਆ ਤਾਂ ਮੈਂ ਸਮਝ ਲੂੰਗਾ ਕਿ ਮੇਰਾ ਵੀਡੀਓ ਬਣਾਉਣਾ ਸਫਲ ਹੋ ਗਿਆ। ਬਾਕੀ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.